ਥਾਣਾ ਡੇਰਾ ਬਾਬਾ ਨਾਨਕ ਮੋਹਰੇ ਲੱਗਾ ਧਰਨਾ, ਮਾਮਲਾ ਧਰਮਕੋਟ ਪੱਤਨ ਦੇ ਨੌਜਵਾਨ ਦੇ ਹੋਏ ਕਤਲ ਦਾ। ਪਰਿਵਾਰ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਕੀਤੀ ਮੰਗ। ਪੁਲਿਸ ਵੱਲੋਂ ਦੋ ਮੁਲਜ਼ਮ ਕੀਤੇ ਗਏ ਹਨ ਗ੍ਰਿਫਤਾਰ, ਕਿਹਾ ਐਸਐਚਓ ਅਮਰਜੀਤ ਨੇ। ਬੀਤੇ ਦਿਨੀ ਇਲੈਕਸ਼ਨ ਡਿਊਟੀ ਤੋਂ ਪਰਤ ਰਹੇ ਪੀਡਬਲਯੂਡੀ ਦੇ ਮੁਲਾਜ਼ਮ ਸਚਿਨ ਮਸੀਹ ਦਾ ਕਤਲ ਹੋ ਗਿਆ ਸੀ ਅਤੇ ਇਹ ਕਤਲ ਦਾ ਇਲਜ਼ਾਮ ਉਸ ਦੇ ਦੋਸਤ ਅਤੇ ਉਸ ਦੇ ਸਾਥੀਆਂ ਅਤੇ ਪਿਤਾ ਉੱਪਰ ਲੱਗਾ ਸੀ ਅਤੇ ਪਰਿਵਾਰ ਨੇ ਮੰਗ ਕੀਤੀ ਸੀ ਕਿ ਉਸ ਦੇ ਦੋਸਤ, ਪਰਿਵਾਰ ਅਤੇ ਹੋਰ ਜੋ ਉਸ ਦੇ ਸਾਥੀ ਸਨ, ਉਹਨਾਂ ਵਿਰੁੱਧ ਪਰਚਾ ਦਰਜ ਕਰ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਪੁਲਿਸ ਵੱਲੋਂ ਸਚਿਨ ਦੇ ਮੁੱਖ ਮੁਲਜ਼ਮ ਸੁਨੀਲ ਮਸੀਹ ਅਤੇ ਉਸ ਦੇ ਪਿਤਾ ਸਤਨਾਮ ਮਸੀਹ ਵਿਰੁੱਧ ਪਰਚਾ ਦਰਜ ਕਰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਪਰਿਵਾਰ ਨੇ ਅੱਜ ਥਾਣਾ ਡੇਰਾ ਬਾਬਾ ਨਾਨਕ ਮੋਹਰੇ ਧਰਨਾ ਲਗਾ ਕੇ ਪੰਜਾਬ ਪੁਲਿਸ ਵਿਰੁੱਧ ਮੁਜ਼ਾਹਰਾ ਕਰਦਿਆਂ ਮੰਗ ਕੀਤੀ ਕਿ ਜੇ ਦੂਸਰੇ ਮੁਲਜ਼ਮ ਹਨ, ਉਹਨਾਂ ਨੂੰ ਵਿਰੁੱਧ ਪਰਚਾ ਦਰਜ ਕਰ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਇਸ ਮੌਕੇ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਚਓ ਅਮਰਜੀਤ ਮਸੀਹ ਨੇ ਕਿਹਾ ਕਿ ਦੋ ਮੁਲਜ਼ਮਾਂ ਨੂੰ, ਸੁਨੀਲ ਮਸੀਹ ਅਤੇ ਸਤਨਾਮ ਮਸੀਹ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਹੋਰ ਜੋ ਬਣਦੀ ਕਾਰਵਾਈ ਹੋਵੇਗੀ, ਉਹ ਵੀ ਕਰ ਦਿੱਤੀ ਜਾਵੇਗੀ।
ਭਰਾ ਨੂੰ ਇਨਸਾਫ ਚਾਹੀਦਾ ਆ। ਮੇਰਾ ਭਰਾ ਡਿਊਟੀ ਤੋਂ ਆਉਣ ਡਿਆ ਸੀ, ਉਹਨੂੰ ਉਹਨੂੰ ਫੋਨ ਕਰਕੇ ਸੱਦਿਆ ਸ਼ੈਲੀ ਨੇ ਤੇ ਘੁੱਗੀ ਨੇ ਤੇ ਉਹਦੇ ਪਿਓ ਨੇ। ਮੇਰੇ ਵੀਰ ਨੂੰ ਇਨਸਾਫ ਚਾਹੀਦਾ ਵਾ। ਜਿੱਦਾਂ ਮੇਰਾ ਪੁੱਤ ਮੇਰਾ ਸਾਡੇ ਤੋਂ ਦੂਰ ਗਿਆ ਆ, ਕਿਸੇ ਮਾਂ ਦਾ ਪੁੱਤ ਏਦਾਂ ਨਾ ਜਾਵੇ। ਸਾਨੂੰ ਇਨਸਾਫ ਚਾਹੀਦਾ ਆ। ਸ਼ੈਲੀ ਨੂੰ ਪੇਸ਼ ਕੀਤਾ ਜਾਏ, ਘੁੱਗੀ ਨੂੰ ਪੇਸ਼ ਕੀਤਾ ਜਾਏ। ਪੁਲਿਸ ਵਾਲੇ ਪੈਸੇ ਖਾਦੇ ਉਹਨਾਂ ਕੋਲੋਂ, ਇਹਨਾਂ ਨੇ ਪੈਸੇ ਖਾਦੇ ਉਹਨਾਂ ਕੋਲੋਂ। ਮੇਰੇ ਵੀਰ ਨੂੰ ਇਨਸਾਫ ਚਾਹੀਦਾ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦੀ ਆ, ਮੇਰੇ ਵੀਰ ਨੂੰ ਇਨਸਾਫ ਚਾਹੀਦਾ ਆ। ਇੱਕ ਸੁਨੀਲ ਬੰਦਾ ਜਿਨ੍ਹਾਂ ਨੇ ਮੇਰੇ ਵੀਰ ਨੂੰ ਧੋਖੇ ਨਾਲ ਬੁਲਾਇਆ ਆ, ਮੈਨੂੰ ਇਨਸਾਫ ਚਾਹੀਦਾ ਆ। ਮੇਰੇ ਭੈਣ ਭਰਾਵਾਂ ਅੱਗੇ ਮੈਂ ਝੋਲੀ ਫੈਲਾਨੀ ਆ, ਮੇਰੇ ਵੀਰ ਨੂੰ ਇਨਸਾਫ ਚਾਹੀਦਾ ਆ।
ਅੱਜ ਜਿਹੜਾ ਧਰਨਾ ਲੱਗਾ, ਕਿਸ ਕਰਕੇ ਲੱਗਾ?
ਇਹ ਕੱਲ੍ਹ ਜੀ ਇੱਕ ਮੁਕੱਦਮਾ ਇੱਕ ਸੌ ਸੱਠ ਬਟਾ ਚੌਵੀ ਦਰਜ ਕੀਤਾ ਸੀ ਤਿੰਨ ਸੌ ਦੋ ਧਾਰਾ ਹੇਠ। ਉਹਦੇ ਵਿੱਚ ਦੋ ਦੋਸ਼ੀ ਜਿਹੜੇ ਨਾਮਜ਼ਦ ਆਪਣੇ ਬਾਈ ਨੇਮ ਦਰਜ ਸੀ, ਉਹ ਤਾਂ ਜੀ ਅਰੈਸਟ ਕਰ ਲਏ ਅੱਜ। ਇਹਨਾਂ ਦਾ ਹੁਣ ਕਹਿਣਾ ਇਹ ਆ ਵੀ ਇਹਨਾਂ ਦੇ ਨਾਲ ਜਿਹੜੇ ਦੋ ਮੁੰਡੇ ਹੋਰ ਸੀਗੇ, ਉਹਨੂੰ ਉਹ ਵੀ ਫੜੋ। ਹੁਣ ਇਹਨਾਂ ਦਾ ਤਤਮਾ ਬਿਆਨ ਲੈ ਕੇ ਵਿੱਚ ਪਾ ਦਾਂਗੇ ਤੇ ਤਫਤੀਸ਼ ਕਰਕੇ ਤੇ ਮੁਕੰਮਲ ਕਰਕੇ ਚਲਾਨ ਦੇ ਦਾਂਗੇ ਜੀ।
ਜਿਹੜੇ ਬਾਈ ਨੇਮ ਦਿੱਤੇ, ਉਹ ਹੀ ਅਰੈਸਟ ਹੋਏ ਆ?
ਉਹ ਅਰੈਸਟ ਹੋ ਗਏ ਬਾਈ ਨੇਮ ਜਿਹੜੇ ਆ।
ਦੋਨੋਂ?
ਦੋਨੋਂ ਅੱਜ ਅਰੈਸਟ ਹੋ ਗਏ ਆ। ਜਿਹੜੇ ਬਾਈ ਨੇਮ ਦੂਜੇ ਹੁਣ ਦੋ ਨਾਮਜ਼ਦ ਕਰਨੇ, ਉਹ ਵੀ ਜਲਦੀ ਤੋਂ ਜਲਦੀ ਆਪਾਂ ਅਰੈਸਟ ਕਰਾਂਗੇ।
ਕਾਤਲ ਇਹੋ ਹੀ ਨੇ?
ਮੁੱਖ ਕਾਤਲ ਇਹੀ ਆ।
ਦੋਨੋਂ ਪਿਓ ਪੁੱਤ ਨੇ?
ਇਹ ਦੋਨੋਂ ਪਿਓ ਪੁੱਤ ਆ। ਇੱਕ।